ਹਾਂਜੀ ਦੋਸਤੋ, ਆਉਣ ਵਾਲੀ 1 ਤਰੀਕ, 1 ਜੂਨ, ਦਿਨ ਐਤਵਾਰ, ਸਿਰਫ ਇੱਕ ਦਿਨ ਦੇ ਲਈ ਆਫਰ ਲੈ ਕੇ ਆਏ ਤੁਹਾਡੇ ਲਈ। ਲਾਹੌਰੀ ਜੀਰਾ ਆਪਣੇ ਕੋਲੇ 10 MRP ਵਾਲਾ ਇੱਕ ਪੇਟੀ। ਕੋਈ ਵੀ ਗਾਹਕ ਲਾਹੌਰੀ ਜੀਰੇ ਦੀ ਇਹ ਪੇਟੀ ਲਏਗਾ, ਉਹਦੇ ਨਾਲ ਆਪਾਂ ਤੁਹਾਨੂੰ ਸਕੀਮ ਕੀ ਦੇ ਦੇਣੀ ਆ। ਆ ਲਓ ਚੱਕੋ, ਟ੍ਰੋਪੀਕੋਨਾ ਜੂਸ ਆ। ਲਾਹੌਰੀ ਜੀਰੇ ਦੀ ਇੱਕ ਪੇਟੀ ਦੇ ਨਾਲ ਇੱਕ ਟ੍ਰੋਪੀਕੋਨਾ ਵੱਡੀ ਬੋਤਲ ਆ, 1 ਲੀਟਰ ਵਾਲੀ, 80 MRP ਵਾਲੀ ਬੋਤਲ ਆ, ਬਿਲਕੁਲ ਹੀ ਫ੍ਰੀ ਦੇ ਦੇਣੀ ਆ। ਸੋ ਬਹੁਤ ਵੀਰ ਆਪਣੇ ਕਹਿੰਦੇ ਸੀ ਕਿ ਵੀਰੇ ਯਾਰ, ਲਾਹੌਰੀ ਜੀਰੇ ਤੇ ਕੋਈ ਆਫਰ ਨਹੀਂ ਲਾਈ। ਲੈ ਚੱਕੋ, ਲਾਹੌਰੀ ਜੀਰੇ ਤੇ ਤੁਹਾਡੇ ਲਈ ਆਫਰ ਆ। ਇੱਕ ਪੇਟੀ ਲਾਹੌਰੀ ਜੀਰੇ ਦੇ ਨਾਲ 1 ਲੀਟਰ ਵਾਲਾ ਟ੍ਰੋਪੀਕੋਨਾ 80 MRP ਵਾਲਾ ਬਿਲਕੁਲ ਹੀ ਫ੍ਰੀ ਆ ਇੱਕ ਬੋਤਲ। ਸੋ ਇਸ ਤੋਂ ਅੱਗੇ ਕੀ ਆ? ਰੈੱਡ ਬੁੱਲ। ਪਿਛਲੇ ਹਫਤੇ ਆਪਾਂ ਦੂਜੀ ਲਾਈ ਸੀਗੀ ਮੌਨਸਟਰ। ਸੋ ਕਾਫੀ ਵੀਰ ਕਹਿੰਦੇ, ਵੀਰੇ ਯਾਰ, ਅਸੀਂ ਤਾਂ ਰੈੱਡ ਬੁੱਲ ਪੀਂਦੇ ਆ। ਸੋ ਰੈੱਡ ਬੁੱਲ ਲੈ ਕੇ ਆਏ ਤੁਹਾਡੇ ਲਈ। ਕੋਈ ਵੀ ਗਾਹਕ ਆਪਣੇ ਕੋਲੇ ਆਉਣ ਵਾਲੀ 1 ਜੂਨ, ਦਿਨ ਐਤਵਾਰ, ਸਿਰਫ ਇੱਕ ਦਿਨ ਦੇ ਲਈ ਆਫਰ ਰਹੇਗੀ। ਰੈੱਡ ਬੁੱਲ ਦੇ ਨਾਲ ਵੇਰਕਾ, ਵੇਰਕਾ ਦਾ Pio ਆ। ਦੇਖੋ ਤੁਸੀਂ ਫਲੇਵਰ ਜਿਹੜਾ ਮਰਜ਼ੀ ਲੈ ਲਓ, ਲੀਚੀ ਲੈ ਲਓ, ਚਾਕਲੇਟ ਲੈ ਲਓ, ਬਟਰ ਸਕੋਚ ਲੈ ਲਓ, ਕੋਈ ਮਰਜ਼ੀ ਲੈ ਲਓ। ਇੱਕ ਰੈੱਡ ਬੁੱਲ ਦੇ ਨਾਲ ਇੱਕ ਬੋਤਲ ਵੇਰਕਾ Pio, ਫਲੇਵਰ ਜਿਹੜਾ ਮਰਜ਼ੀ ਲੈ ਲਓ, ਬਿਲਕੁਲ ਹੀ ਫ੍ਰੀ ਆ। ਤੁਸੀਂ ਇੱਕ ਰੈੱਡ ਬੁੱਲ ਲੈਣੀ ਆ, ਉਹਦੇ ਨਾਲ ਇੱਕ ਬੋਤਲ ਵੇਰਕਾ Pio ਦੀ 25 MRP ਵਾਲੀ ਬਿਲਕੁਲ ਹੀ ਫ੍ਰੀ ਆ। ਸੋ ਸਟਾਕ ਬਿਲਕੁਲ ਫਰੈਸ਼ ਹੁੰਦਾ। ਸੋ ਇਸ ਤੋਂ ਅੱਗੇ ਦੋਸਤੋ ਤੁਹਾਡੇ ਲਈ ਲੈ ਕੇ ਆਇਆ, ਗਰਮੀਆਂ ਦਾ ਮੌਸਮ ਆ ਜਿਵੇਂ, ਉਹਦੇ ਕਰਕੇ ਆਪਾਂ ਨਾ ਕੋਈ ਨਾ ਕੋਈ ਆਫਰ ਦੇ ਵਿੱਚ ਚੀਜ਼ ਮੌਸਮ ਦੇ ਹਿਸਾਬ ਦੇ ਨਾਲ ਆਪਾਂ ਐਡ ਕਰਦੇ ਰਹਿੰਦੇ ਆ। ਸੋ ਟੈਂਗ ਆ, ਅੱਧਾ ਕਿਲੋ ਵਾਲਾ ਟੈਂਗ ਆ, ਅੱਧੇ ਕਿਲੋ ਦੀ ਪੈਕਿੰਗ ਆ। ਕੋਈ ਵੀ ਗਾਹਕ ਆਪਣੇ ਕੋਲੇ 1 ਜੂਨ, ਦਿਨ ਐਤਵਾਰ, ਸਿਰਫ ਇੱਕ ਦਿਨ ਦੇ ਲਈ ਆਫਰ ਰਹੇਗੀ। ਕੋਈ ਵੀ ਗਾਹਕ ਟੈਂਗ ਦਾ ਇਹ ਇੱਕ ਪੈਕਟ ਲੈਂਦਾ ਅੱਧਾ ਕਿਲੋ ਵਾਲਾ, ਇਹਦੇ ਨਾਲ ਤੁਹਾਨੂੰ ਕਰੀਮ ਬੈਲ ਦਾ ਕੇਸਰ ਬਦਾਮ ਆ, ਕੇਸਰ ਬਦਾਮ ਕਰੀਮ ਬੈਲ ਦਾ, ਇਹ ਬਿਲਕੁਲ ਹੀ ਫ੍ਰੀ ਆ ਇੱਕ ਬੋਤਲ। ਸੋ ਟੈਂਗ ਵੀ ਬਿਲਕੁਲ ਪੂਰਾ ਵਧੀਆ ਫਰੈਸ਼ ਮਾਲ ਆ, ਟੌਪ ਦੀ ਕੁਆਲਿਟੀ ਆ, ਤੁਹਾਨੂੰ ਪਤਾ ਹੀ ਆ, ਤੇ ਕਰੀਮ ਬੈਲ ਵੀ ਪੂਰੀ ਬ੍ਰਾਂਡਡ ਕੰਪਨੀ ਆ, ਬ੍ਰਾਂਡਡ ਚੀਜ਼ ਆ। ਸੋ ਇੱਕ ਟੈਂਗ ਦੇ ਪੈਕਟ ਦੇ ਨਾਲ, ਅੱਧਾ ਕਿਲੋ ਵਾਲਾ ਪੈਕਟ ਆ ਇਹ, ਅੱਧਾ ਕਿਲੋ ਦੇ ਨਾਲ ਇੱਕ ਕਰੀਮ ਬੈਲ ਦੀ ਸ਼ੀਸ਼ੀ, ਇੱਕ ਬੋਤਲ ਕਰੀਮ ਬੈਲ ਵਾਲੀ ਬਿਲਕੁਲ ਹੀ ਫ੍ਰੀ ਆ, ਕੇਸਰ ਬਦਾਮ ਵਾਲੀ। ਸੋ ਇਹ ਆਫਰਾਂ ਦੋਸਤੋ ਆਉਣ ਵਾਲੀ 1 ਜੂਨ, ਦਿਨ ਐਤਵਾਰ, ਸਿਰਫ ਇੱਕ ਦਿਨ ਦੇ ਲਈ ਆਫਰਾਂ ਰਹਿਣਗੀਆਂ। ਸੋ ਇਹਨਾਂ ਆਫਰਾਂ ਦਾ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ ਤੇ ਆਪਣੇ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ ਜੇ ਤੁਸੀਂ ਇਦਾਂ ਦੀਆਂ ਵੀਡੀਓ ਦੇਖਣੀਆਂ ਪਸੰਦ ਕਰਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।